ਚੱਲ ਮੈਂ ਮੈਂ ਗਾਣਾ ਗਾਉਂਗਾ, ਤੂੰ ਭੰਗੜਾ ਪਾਉਣਾ, ਠੀਕ ਆ? ਚੱਲ। ਉਹ ਰੇਸ਼ਮੀ ਰੁਮਾਲ ਕੁੜੀ ਖੰਡ ਦਾ ਖੇਡਣਾ, ਟੰਗ ਲਿੰਗ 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 ਲਿੰਗ। ਉਹ ਰੇਸ਼ਮੀ ਰੁਮਾਲ ਕੁੜੀ ਖੰਡ ਦਾ ਖੇਡਣਾ, ਮਗਰ ਫਿਰਾਂ ਬੜੇ ਚਿਰ ਦਾ ਨੀ ਮੁੰਡਾ ਗੁੱਟ ਤੇ ਪਟੋਲਿਆ, ਤੇਰਾ ਨਾਂ ਲਖਵਾਈ ਫਿਰਦਾ ਨੀ ਮੁੰਡਾ ਗੁੱਟ ਤੇ ਪਟੋਲਿਆ।
ਆਖੀ ਵੀ ਨਾਲ ਨਾਲ।
ਚਮਕੀਲਾ ਚਮਕੀਲਾ ਹੋਈ ਪਈ ਆ ਬਾਈ, ਚਮਕੀਲਾ। ਮੈਂ ਤਾਂ ਸਾਲੇ ਪੰਜ ਚਾਰ ਸੀਨ ਦੇਖੇ ਫਿਲਮ ਦੇ, ਮੇਰਾ ਸਾਲਾ ਰੋਣਾ ਹੀ ਨਿਕਲ ਗਿਆ। ਮੈਂ ਕਿਹਾ ਯਾਰ ਮੈਂ ਦੱਸ। ਲਿੰਗ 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 ਲਿੰਗ। ਗੋਰਾ ਗੋਰਾ ਰੰਗ, ਜੇਠਾ ਅੱਖ ਮਸਤਾਨੀ, ਸਾਲ ਸੋਲ੍ਹਵਾਂ ਚੜ੍ਹ ਗਿਆ ਮੈਨੂੰ ਵੇ, ਹੁਣ ਪਰਖੂੰ ਗੱਭਰੂਆ, ਹੁਣ ਪਰਖੂੰ ਗੱਭਰੂਆ ਤੈਨੂੰ ਵੇ, ਹੁਣ ਪਰਖੂੰ ਗੱਭਰੂਆ। ਓ ਰੇਸ਼ਮੀ ਰੁਮਾਲ ਕੁੜੀ ਖੰਡ ਦਾ ਖੇਡਣਾ, ਲਿੰਗ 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 ਲਿੰਗ। ਓ ਰੇਸ਼ਮੀ ਰੁਮਾਲ ਕੁੜੀ ਖੰਡ ਦਾ ਖੇਡਣਾ, ਮਗਰ ਫਿਰਾਂ ਬੜੇ ਚਿਰ ਦਾ ਨੀ ਮੁੰਡਾ ਗੁੱਟ ਤੇ ਪਟੋਲਿਆ, ਤੇਰਾ ਨਾਂ ਲਖਵਾਈ ਫਿਰਦਾ ਨੀ ਮੁੰਡਾ ਗੁੱਟ ਤੇ ਪਟੋਲਿਆ।